ਪਹਿਲਾ ਦਿਨ ਆ ਰੂਟ ਦਾ ਤੇ ਸ਼ਹਿਰ ਦੇ ਵਿੱਚੋਂ ਹੀ ਨਿਕਲੇ ਤੇ ਕਿਸ ਤਰ੍ਹਾਂ ਦਾ ਰਿਸਪੌਂਸ, ਕਿਸ ਤਰ੍ਹਾਂ ਦਾ ਸਾਥ?
ਦੇਖੋ, ਮੈਂ ਜਿਹੜੀ ਤੁਸੀਂ ਨਾਲ ਹੀ ਸੀਗੇ, ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵੱਡੇ ਰੰਧਾਵਾ ਸਾਹਿਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ, ਸਾਡੀ ਦੁਕਾਨ 'ਚ ਬੈਠਦੇ ਸੀ। ਤੇ ਅੱਜ ਇੱਥੇ ਕਾਲੀ ਦੁਆਰਾ ਮੰਦਿਰ 'ਚ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਸ਼ੇਰ ਸਿੰਘ, ਇਹ ਸਾਰੇ ਇੱਥੋਂ ਆਸ਼ੀਰਵਾਦ ਲੈ ਕੇ ਜਾਂਦੇ ਰਹੇ ਤੇ ਇਹਨਾਂ ਦੇ ਅੱਗੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਬਖਸ਼ ਤੇ ਇਹ ਜਿਹੜੀ ਜਿੱਤ ਹੈ ਲੋਕਾਂ ਦੀ ਹੋਵੇਗੀ, ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਬਣੇਗੀ, ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ, ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ, ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ, ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ, ਕਿਉਂਕਿ ਜਿਸ ਵੇਲੇ ਅੱਤਵਾਦ ਸੀ ਤੇ ਚੱਕਰੀ ਦੇ ਵਿੱਚ ਜਿਹਦੀ ਹਮੇਸ਼ਾ ਹੀ ਭਾਈਚਾਰਕ ਸਾਂਝ ਰਹੀ ਹੈ, ਕਦੀ ਇੱਕ ਦੂਜੇ ਧਰਮ ਦੇ ਅਗੇਂਸਟ ਨਾਅਰੇ ਨਹੀਂ ਲੱਗੇ। ਇਹੋ ਹੀ ਨਾਅਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ। ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ, ਉਹ ਜਿਹੜੀ ਇੰਡਸਟਰੀ ਫੇਲ ਹੋ ਗਈ ਹੈ, ਉਹਦੇ ਬਾਰੇ ਗੱਲ ਕੀਤੀ ਜਾਏਗੀ। ਜਿਹੜੇ ਇੱਥੋਂ ਦੀ ਡਿਵੈਲਪਮੈਂਟ ਦੇ ਕੰਮ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕੀਤੇ ਨੇ, ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ 'ਚ ਲਿਖੇ ਜਾਣਗੇ। ਔਰ ਨਾਲ ਹੀ ਜਿਹੜੀ ਸ਼ੂਗਰ ਮਿਲ ਬਟਾਲਾ, ਜਿਹੜੇ ਪੈਸੇ ਬਾਜਵਾ ਸਾਹਿਬ ਤੇ ਮੈਂ, ਅਸੀਂ ਬੜੀ ਮੁਸ਼ਕਲ ਇਹ ਮਿੱਲ ਨੂੰ ਬਹੁਤ ਵੱਡਾ ਕੀਤਾ। 1960 'ਚ ਇਹ ਮਿੱਲ ਬਣੀ ਸੀ। ਉਹਦੇ ਬਾਅਦ ਜਦੋਂ ਅਸੀਂ ਦੋਵੇਂ ਭਰਾ ਇਕੱਠੇ ਬਣ ਕੇ ਆਏ ਤੇ ਇਹਨੂੰ ਮਿੱਲ ਨੂੰ ਅਸੀਂ ਐਕਸਪੈਂਡ ਕੀਤਾ, ਵੱਡੀ ਕੀਤੀ ਔਰ 225 ਕਰੋੜ ਰੁਪਏ ਇੱਥੇ ਬੈਂਕ 'ਚ ਜਮ੍ਹਾਂ ਕਰਵਾਤੇ। ਇਹ ਨਹੀਂ ਸੀ ਕਿ ਟੈਂਡਰ ਲੱਗੇਗਾ, ਜਿੰਨਾ ਜਿੰਨਾ ਕਿ ਕੰਮ ਚੱਲ ਗਿਆ। ਮੈਂ ਕਿਹਾ ਕਿ ਇੱਕ ਵਾਰ ਪੈਸੇ ਇਹਨਾਂ ਦੇ ਜਮ੍ਹਾਂ ਕਰਵਾ ਦਿਓ, ਉਹ ਕਰਵਾ ਦਿੱਤੇ। ਉਹਦਾ ਵੀ ਲੋਕਾਂ ਕੋਲੋਂ, ਇਹਨਾਂ ਕੋਲੋਂ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਪਾਕਿਸਤਾਨ ਚੋਂ ਹਰ ਰੋਜ਼ ਡਰੋਨ ਆਉਂਦੇ ਨੇ, ਹਰ ਰੋਜ਼ ਉੱਥੋਂ ਅਸਲਾ ਨਜਾਇਜ਼ ਆਉਂਦਾ, ਦੇਸ਼ ਦੀ ਅਖੰਡਤਾ ਨੂੰ ਖਤਰਾ, ਪਾਰਲੀਮੈਂਟ ਦੀ ਇਲੈਕਸ਼ਨ ਆਉਂਦੀ ਆ, ਇਹਨਾਂ ਨੂੰ ਬਜਾਏ ਸਾਨੂੰ ਦੇਸ਼ ਦੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ ਕਿ ਅਸੀਂ ਕੀ ਕਰਨਾ, ਪਾਰਲੀਮੈਂਟ 'ਚ ਖਲੋ ਕੇ ਕੀ ਬੋਲਾਂਗੇ। ਇਹ ਜਿਹੜਾ ਸਾਡਾ ਬਾਰਡਰ ਡਿਸਟ੍ਰਿਕਟ ਹੈ, ਕਿਉਂ ਨਹੀਂ ਇਹਨਾਂ ਡਿਸਟ੍ਰਿਕਾਂ ਨੂੰ ਉਹਨਾਂ ਵਰਗੇ ਪਹਾੜਾਂ ਵਾਲੇ ਰਾਜਾਂ ਵਾਲੇ ਸਾਨੂੰ ਇਨਸੈਂਟਿਵ ਮਿਲਦੇ? ਜੇ ਇੰਡਸਟਰੀ ਦੀ ਨਵੀਂ ਬਣਾਉਣੀ, ਬਟਾਲਾ ਜੇ ਤੇ ਪਹਿਲਾਂ ਹੀ ਖਤਮ ਹੋਈ, ਇੱਥੇ ਤੇ ਉਹਨੂੰ ਹੀ ਇਨਸੈਂਟਿਵ ਦੇ ਦਿੰਦੇ ਤੇ ਬਟਾਲਾ ਫਿਰ ਅੱਜ ਦੁਨੀਆ ਦੇ ਨਕਸ਼ੇ ਤੇ ਹੋਣਾ ਸੀ। ਇਹ ਚੀਜ਼ਾਂ ਜਾ ਕੇ ਉੱਥੇ ਗੱਲ ਕਰਾਂਗੇ।